Ready. Central Board of Secondary Education C B S E ਵੱਲੋਂ ਪਹਿਲਾਂ ਅਤੇ ਹੁਣ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਬੋਰਡ ਦੀਆਂ ਪ੍ਰੀਖਿਆਵਾਂ ਉੱਨੀ ਫਰਵਰੀ ਤੋਂ ਕਰਵਾਈਆਂ ਜਾ ਰਹੀਆਂ ਹਨ ਡੰਡੀ। ਪ੍ਰੀਖਿਆ ਵਿਦਿਆਰਥੀ ਜੀਵਨ ਲਈ ਹਊਆ ਅਤੇ ਸਭ ਤੋਂ ਔਖਾ ਕੰਮ ਹੁੰਦਾ ਹੈ, ਪਰ ਇਸ ਗੱਲ ਨੂੰ ਅਣਗੌਲਿਆ ਨਹੀਂ ਕੀਤਾ ਜਾ ਸਕਦਾ ਕਿ ਪ੍ਰੀਖਿਆ ਹੀ ਅਜਿਹਾ ਮਾਧਿਅਮ ਹੈ ਜਿਸ ਰਾਹੀਂ ਵਿਦਿਆਰਥੀਆਂ ਦਾ ਮੁਲਾਂਕਣ ਕੀਤਾ ਜਾ ਸਕਦਾ ਹੈ ਡੰਡੀ। ਪ੍ਰੀਖਿਆ ਦੀ ਤਿਆਰੀ ਅਤੇ ਪ੍ਰੀਖਿਆ ਸੈਂਟਰ ਲਈ ਖੁਦ ਨੂੰ ਤਿਆਰ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ ਡੰਡੀ। ਜੇ ਵਿਦਿਆਰਥੀ ਪ੍ਰੀਖਿਆ ਦੀ ਤਿਆਰੀ ਸੰਬੰਧੀ ਕੁਝ ਜ਼ਰੂਰੀ ਨੁਕਤੇ ਅਪਣਾਉਣ ਤਾਂ ਇਹਨਾਂ ਵਿੱਚੋਂ ਸਫਲ ਹੋਣਾ ਤੈਅ ਹੈ ਡੰਡੀ। ਪੜ੍ਹਨ ਵਾਲੇ ਕਮਰੇ ਵਿੱਚ ਰੋਸ਼ਨੀ ਦਾ ਢੁਕਵਾਂ ਪ੍ਰਬੰਧ ਬਹੁਤ ਜ਼ਰੂਰੀ ਹੈ ਅਤੇ ਰੋਸ਼ਨੀ ਖੱਬੇ ਪਾਸੇ ਵੱਲੋਂ ਆਉਣੀ ਚਾਹੀਦੀ ਹੈ ਡੰਡੀ। ਘੱਟ ਰੋਸ਼ਨੀ ਵਿੱਚ ਪੜ੍ਹਨ ਨਾਲ ਅੱਖਾਂ ਉੱਤੇ ਦਬਾਅ ਵਧੇਗਾ, ਜਿਸ ਨਾਲ ਅੱਖਾਂ ਦੀ ਨਿਗਾਹ ਵੀ ਘਟ ਸਕਦੀ ਹੈ ਡੰਡੀ। ਸਮਾਂ ਅਤੇ ਸਮੁੰਦਰ ਦੀਆਂ ਲਹਿਰਾਂ ਕਿਸੇ ਦਾ ਇੰਤਜ਼ਾਰ ਨਹੀਂ ਕਰਦੀਆਂ ਡੰਡੀ। ਇੱਕ ਵਾਰ ਬੀਤਿਆ ਸਮਾਂ ਮੁੜ ਹੱਥ ਨਹੀਂ ਆਉਂਦਾ ਡੰਡੀ। ਇਸ ਲਈ ਸਮੇਂ ਸਿਰ ਇਸ ਲਈ ਸਮੇਂ ਸਿਰ ਜੋ ਕੰਮ ਹੋ ਜਾਵੇ ਉਸ ਦੀ ਰੀਸ ਨਹੀਂ ਹੁੰਦੀ ਡੰਡੀ। ਪ੍ਰੀਖਿਆ ਵਿੱਚੋਂ ਸਫਲਤਾ ਦਾ ਸਭ ਤੋਂ ਮੁੱਢਲਾ ਕਦਮ ਸਮੇਂ ਦੀ ਬੱਚਤ ਅਤੇ ਉਸ ਦੀ ਸੁਚੱਜੀ ਵਰਤੋਂ ਕਰਨਾ ਹੈ ਡੰਡੀ। ਵਿਦਿਆਰਥੀਆਂ ਨੂੰ ਰੋਜ਼ਾਨਾ ਜ਼ਿੰਦਗੀ ਵਿੱਚ ਕੀਤੇ ਜਾਣ ਵਾਲੇ ਕੰਮ ਲਈ ਸਮਾਂ ਸਾਰਣੀ ਬਣਾਉਣੀ ਹੋਵੇਗੀ ਡੰਡੀ। ਕਿਹੜਾ ਵਿਸ਼ਾ ਕਦੋਂ ਅਤੇ ਕਿੰਨਾ ਪੜ੍ਹਨਾ ਹੈ। ਸਟਾਰਟ। ਕਦੋਂ ਨਹਾਉਣਾ, ਖਾਣਾ ਅਤੇ ਕਦੋਂ ਸੌਣਾ, ਇਹ ਉਹਨਾਂ ਦਾ ਨਿਸ਼ਚਿਤ ਹੋਣਾ ਚਾਹੀਦਾ ਹੈ ਡੰਡੀ। ਇਸ ਨਾਲ ਵਿਦਿਆਰਥੀ ਸਾਰੇ ਕੰਮ ਨਿਸ਼ਚਿਤ ਸਮੇਂ ਉੱਤੇ ਪੂਰੇ ਕਰਨਗੇ ਡੰਡੀ। ਅਕਸਰ ਦੇਖਿਆ ਗਿਆ ਹੈ ਕਿ ਵਿਦਿਆਰਥੀਆਂ ਦਾ ਸਕੂਲੀ ਕੰਮ ਮੋਬਾਇਲ ਉੱਤੇ ਵੀ ਆਉਂਦਾ ਹੈ ਡੰਡੀ।
ਇਸ ਨਾਲ ਵਿਦਿਆਰਥੀ ਮੋਬਾਇਲ ਨਾਲ ਲੰਮੇ ਸਮੇਂ ਤੱਕ ਜੁੜੇ ਰਹਿੰਦੇ ਹਨ ਡੰਡੀ। ਸਿੱਖਿਆ ਵਿਭਾਗ ਦੇ ਨਾਲ-ਨਾਲ ਅਧਿਆਪਕਾਂ ਨੂੰ ਇਹ ਧਿਆਨ ਰੱਖਣਾ ਹੋਵੇਗਾ ਕਿ ਜਿਵੇਂ-ਜਿਵੇਂ ਪੇਪਰਾਂ ਦੇ ਦਿਨ ਨੇੜੇ ਆ ਰਹੇ ਹਨ, ਬੱਚਿਆਂ ਨੂੰ ਮੋਬਾਇਲ ਉੱਤੇ ਕੰਮ ਨਾ ਦਿੱਤਾ ਜਾਵੇ ਡੰਡੀ। ਸੋਸ਼ਲ ਮੀਡੀਆ ਜਿੱਥੇ ਮਨੋਰੰਜਨ ਦਾ ਸਾਧਨ ਹੈ, ਉੱਥੇ ਵਿਦਿਆਰਥੀਆਂ ਦਾ ਕੀਮਤੀ ਸਮਾਂ ਵੀ ਬਰਬਾਦ ਕਰਦਾ ਹੈ ਡੰਡੀ। ਇਸ ਲਈ ਵਿਦਿਆਰਥੀਆਂ ਦਾ ਸੋਸ਼ਲ ਮੀਡੀਆ ਤੋਂ ਦੂਰੀ ਬਣਾਈ ਰੱਖਣਾ ਪ੍ਰੀਖਿਆਵਾਂ ਦੀ ਤਿਆਰੀ ਵਿੱਚ ਇਕਾਗਰਤਾ ਬਣਾਈ ਰੱਖਣ ਲਈ ਬਹੁਤ ਜ਼ਰੂਰੀ ਹੈ ਡੰਡੀ। ਵਿਦਿਆਰਥੀ ਔਖੇ ਵਿਸ਼ਿਆਂ ਤੋਂ ਦੂਰ ਭੱਜਦੇ ਹਨ, ਪਰ ਜੇ ਥੋੜ੍ਹੀ ਜਿਹੀ ਮਿਹਨਤ ਕੀਤੀ ਜਾਵੇ ਤਾਂ ਇਹ ਔਖੇ ਵਿਸ਼ੇ ਵੀ ਹਰਮਨ ਪਿਆਰੇ ਬਣ ਸਕਦੇ ਹਨ ਡੰਡੀ। ਔਖੇ ਵਿਸ਼ਿਆਂ ਨੂੰ ਸਮਾਂ ਸਾਰਣੀ ਵਿੱਚ ਪਹਿਲਾ ਸਥਾਨ ਅਤੇ ਵੱਧ ਸਮਾਂ ਦਿਓ, ਕਿਉਂਕਿ ਜਦੋਂ ਪੜ੍ਹਨਾ ਸ਼ੁਰੂ ਕਰਾਂਗੇ ਉਦੋਂ ਦਿਮਾਗ ਤਰੋ-ਤਾਜ਼ਾ ਹੋਵੇਗਾ ਅਤੇ ਔਖੇ ਵਿਸ਼ੇ ਨੂੰ ਜਲਦੀ ਸਮਝਿਆ ਜਾ ਸਕਦਾ ਹੈ ਡੰਡੀ। ਰਾਤ ਨੂੰ ਦੇਰ ਤੱਕ ਪੜ੍ਹਨ ਦੀ ਬਜਾਏ ਸਵੇਰੇ ਜਲਦੀ ਉੱਠ ਕੇ ਪੜ੍ਹਨਾ ਲਾਹੇਵੰਦ ਹੈ ਡੰਡੀ। ਸਵੇਰੇ ਉੱਠ ਕੇ ਹਲਕੀ-ਫੁਲਕੀ ਸੈਰ ਕਰਕੇ ਪੜ੍ਹਾਈ ਵਿੱਚ ਜੁਟ ਜਾਓ ਡੰਡੀ। ਥੋੜ੍ਹੇ-ਥੋੜ੍ਹੇ ਸਮੇਂ ਦਾ ਬ੍ਰੇਕ ਲਿਆ ਜਾ ਸਕਦਾ ਹੈ ਡੰਡੀ। ਇਸ ਨਾਲ ਜਿੱਥੇ ਥਕਾਵਟ ਨਹੀਂ ਹੁੰਦੀ, ਉੱਥੇ ਪੜ੍ਹਾਈ ਤੋਂ ਮਨ ਵੀ ਨਹੀਂ ਅੱਕਦਾ ਡੰਡੀ।